ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਆਲੂਆਂ ਦਾ ਬ੍ਰੇਕਫਾਸਟ ਬਣਾਵਾਂਗੇ, ਜਿਹੜਾ ਕਿ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ ਤੇ ਫਟਾਫਟ ਬਣ ਜਾਂਦਾ। ਜਦੋਂ ਆਪਾਂ ਸਵੇਰੇ ਬੱਚਿਆਂ ਨੂੰ ਟਿਫਨ ਬਣਾਉਂਦੇ ਆ ਜਾਂ ਰੋਟੀ ਬਣਾ ਕੇ ਉਹਨਾਂ ਨੂੰ ਦਿੰਨੇ ਆ, ਤਾਂ ਫਿਰ ਬੱਚੇ ਵਾਰ-ਵਾਰ ਇਹੀ ਕਹਿੰਦੇ ਆ ਵੀ ਤੁਸੀਂ ਸਾਨੂੰ ਸਕੂਲ ਜਾਣ ਲੱਗੇ ਅਲੱਗ-ਅਲੱਗ ਤਰ੍ਹਾਂ ਦੀ ਆਈਟਮ ਬਣਾ ਕੇ ਦਿਓ। ਹਰ ਰੋਜ਼ ਰੋਟੀ ਖਾ ਕੇ ਬੱਚਾ ਵੀ ਇਹ ਕਹਿੰਦਾ ਵਾ ਵੀ ਮੈਂ ਬੋਰ ਹੁੰਨਾ ਵਾ। ਤੇ ਆਪਾਂ ਬਜ਼ੁਰਗਾਂ ਵਾਸਤੇ ਵੀ ਤੇ ਆਪਣੇ ਵਾਸਤੇ ਵੀ ਬਹੁਤ ਹੀ ਹਲਕਾ ਤੇ ਬਹੁਤ ਹੀ ਮਤਲਬ ਕਿ ਵਧੀਆ ਬ੍ਰੇਕਫਾਸਟ ਬਣੂਗਾ। ਆਓ ਆਪਾਂ ਹੁਣ ਬ੍ਰੇਕਫਾਸਟ ਦੀ ਤਿਆਰੀ ਕਰਦੇ ਹਾਂ ਵੀ ਕਿਸ ਤਰ੍ਹਾਂ ਬਣਾਉਣਾ ਵਾ। ਹੁਣ ਆਪਾਂ ਦੋ ਆਲੂ ਲਵਾਂਗੇ, ਤੁਸੀਂ ਦੋ ਵੀ ਲੈ ਸਕਦੇ ਹੋ, ਚਾਰ ਵੀ ਲੈ ਸਕਦੇ ਹੋ, ਜਿੰਨਾ ਮਤਲਬ ਆਪਾਂ ਬਣਾਉਣਾ ਵਾ। ਤੇ ਇਹਨਾਂ ਆਲੂਆਂ ਨੂੰ ਆਪਾਂ ਹੁਣ ਇਹਦਾ ਛਿਲਕਾ ਲਾਹ ਕੇ ਤੇ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ। ਆਲੂ ਆਪਾਂ ਕੱਦੂਕਸ ਕਰ ਲਏ ਆ, ਦੋ ਤਿੰਨ ਵਾਰੀ ਇਹਨਾਂ ਦਾ ਆਪਾਂ ਪਾਣੀ ਕੱਢਿਆ। ਹੁਣ ਆਪਾਂ ਇਹਨੂੰ ਪਾਣੀ ਵਿੱਚ ਪਾ ਕੇ ਉਬਾਲਾਂਗੇ ਥੋੜਾ ਜਿਹਾ। ਤੇ ਚਲੋ ਆਪਾਂ ਇਹਨੂੰ ਪਾਣੀ ਵਿੱਚ ਪਾ ਕੇ ਹੁਣ ਥੋੜਾ ਜਿਹਾ ਇਹਨੂੰ ਉਬਾਲਾ ਦਿੰਨੇ ਆ। ਆਲੂ ਆਪਾਂ ਧਰਤੇ ਆ ਪਾਣੀ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਲੂਣ ਪਾਵਾਂਗੇ। ਲੂਣ ਆਪਾਂ ਚਮਚਾ ਕੁ ਲੂਣ ਪਾ ਦਾਂਗੇ। ਤੇ ਆਪਾਂ ਆਲੂਆਂ ਨੂੰ ਇੰਨਾ ਨਹੀਂ ਉਬਾਲਣਾ ਵੀ ਇਹ ਬਿਲਕੁਲ ਫਿਸ ਜਾਣ, ਕਿਉਂਕਿ ਜੇ ਆਪਾਂ ਇਹਦੀ ਸਬਜ਼ੀ ਬਣਾ ਕੇ ਵੀ ਆਪਾਂ ਇਹਨੂੰ ਬਣਾ ਸਕਦੇ ਹਾਂ, ਪਰ ਫਿਰ ਉਸ ਤਰ੍ਹਾਂ ਆਪਣਾ ਟਾਈਮ ਥੋੜਾ ਜਿਹਾ ਜ਼ਿਆਦਾ ਲੱਗ ਜਾਂਦਾ ਹੁੰਦਾ। ਤੇ ਜਦੋਂ ਆਪਾਂ ਉਬਾਲਾ ਦੇ ਕੇ ਬਣਾਵਾਂਗੇ ਤਾਂ ਫਿਰ ਛੇਤੀ ਬਣ ਜਾਂਦਾ, ਦਸਾਂ ਪੰਦਰਾਂ ਮਿੰਟਾਂ ਵਿੱਚ ਫਿਰ ਆਪਣਾ ਬ੍ਰੇਕਫਾਸਟ ਤਿਆਰ ਹੋ ਜਾਂਦਾ। ਹੁਣ ਆਪਾਂ ਇਹਨੂੰ ਇੱਕ ਉਬਾਲਾ ਹੀ ਦੇਵਾਂਗੇ, ਕਿਉਂਕਿ ਜੇ ਜ਼ਿਆਦਾ ਉਬਾਲਾ ਦੇਤਾ ਤਾਂ ਫਿਰ ਇਹ ਬਿਲਕੁਲ ਫਿਸ ਜਾਣਗੇ ਆਲੂ। ਪਾਣੀ ਉਬਲ ਗਿਆ, ਹੁਣ ਆਪਾਂ ਗੈਸ ਬੰਦ ਕਰ ਦਵਾਂਗੇ ਤੇ ਇਹਨੂੰ ਲਾਹਵਾਂਗੇ ਤੇ ਠੰਡੇ ਪਾਣੀ ਨਾਲ ਇਹਦਾ ਦੋ ਤਿੰਨ ਵਾਰੀ ਪਾਣੀ ਕੱਢ ਦਾਂਗੇ। ਜਿਹੜੀ ਇਹ ਝੱਗ ਜੀ ਆ, ਇਹ ਸਾਰਾ ਆਪਾਂ ਬਿਲਕੁਲ ਸਾਫ਼ ਕਰ ਲਵਾਂਗੇ। ਪਾਣੀ ਥੋੜਾ ਜਿਹਾ ਇਹਦਾ ਆਪਾਂ ਕੱਢ ਲਵਾਂਗੇ ਜਿਵੇਂ ਨਿਚੋੜ ਕੇ, ਕਿਉਂਕਿ ਫਿਰ ਤੇਲ ਦੇ ਵਿੱਚ ਬਾਹਲਾ ਛੰਨ ਛੰਨ ਜੀ ਨਹੀਂ ਹੁੰਦੀ ਹੁੰਦੀਗੀ। ਤੇ ਇਹਨੂੰ ਆਪਾਂ ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਆਲੂ ਪਾਵਾਂਗੇ। ਇਹਨੂੰ ਆਪਾਂ ਹੁਣ ਥੋੜਾ ਥੋੜਾ ਹਿਲਾਈ ਚੱਲਾਂਗੇ ਤੇ ਇਹਦੇ ਵਿੱਚ ਹੀ ਹੁਣ ਆਪਾਂ ਲੂਣ ਮਿਰਚ ਪਾ ਦੇਣਾ, ਜਿੰਨਾ ਵੀ ਆਪਾਂ ਲੋੜ ਮੁਤਾਬਕ ਆਪਣਾ ਪਾਉਣਾ ਵਾ। ਪਹਿਲਾਂ ਆਪਾਂ ਇਹਦੇ ਵਿੱਚ ਉਬਾਲ ਕੇ ਲੂਣ ਪਾਇਆ ਸੀ, ਇਹਨੂੰ ਆਪਾਂ ਚੈੱਕ ਕਰ ਸਕਦੇ ਹੁੰਨੇ ਆ ਚੱਕ ਕੇ ਵੀ ਕਿੰਨਾ ਕੁ ਹੈਗਾ ਵਾ ਵੀ ਲੂਣ ਇਹਦੇ ਵਿੱਚ। ਆਪਾਂ ਸਿਮ ਕਰਕੇ ਇਹਨੂੰ ਹੁਣ ਆਪਾਂ ਲੂਣ ਦੀ ਪਾਵਾਂਗੇ। ਆਪਾਂ ਆਲੂਆਂ ਵਿੱਚ ਪਹਿਲਾਂ ਲੂਣ ਪਾ ਕੇ ਉਬਾਲਾ ਦਿੱਤਾ ਸੀਗਾ, ਉਹ ਲੂਣ ਆਪਾਂ ਧੋ ਲਏ ਸੀ ਆਲੂ ਚੰਗੀ ਤਰ੍ਹਾਂ। ਫਿਰ ਆਪਾਂ ਹੁਣ ਲੂਣ ਦੀ ਮਾਤਰਾ ਉਸ ਅਨੁਸਾਰ ਪਾਵਾਂਗੇ ਵੀ ਜ਼ਿਆਦਾ ਵੀ ਨਾ ਲੂਣ ਹੋ ਜਾਵੇ। ਇਸ ਤਰ੍ਹਾਂ ਪਾ ਕੇ ਤੇ ਹੁਣ ਆਪਾਂ ਥੋੜੀ ਜਿਹੀ ਮਿਰਚ ਵੀ ਪਾ ਦਾਂਗੇ। ਮਿਰਚ ਤੁਸੀਂ ਸਵਾਦ ਅਨੁਸਾਰ ਪਾਉਣੀ ਆ, ਤਿੱਖਾ ਖਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਪਾ ਲਿਓ ਤੇ ਥੋੜੀ ਖਾਣਾ ਚਾਹੁੰਦੇ ਆ ਤਾਂ ਫਿਰ ਥੋੜੀ ਪਾ ਲਿਓ। ਇਸ ਤਰ੍ਹਾਂ ਆਪਾਂ ਪਾ ਦੇਵਾਂਗੇ। ਬੱਚਿਆਂ ਨੂੰ ਮਿਰਚ ਘੱਟ ਹੀ ਪਾ ਪਸੰਦ ਹੁੰਦੀ ਆ, ਥੋੜੀ ਪਾਇਆ ਕਰੋ ਬੱਚਿਆਂ ਲਈ। ਥੋੜੀ ਜਿਹੀ ਆਪਾਂ ਹੁਣ ਅਜਮੈਣ ਪਾ ਦਾਂਗੇ ਇਹਦੇ ਵਿੱਚ, ਕਿਉਂਕਿ ਪੇਟ ਲਈ ਵੀ ਸਹੀ ਹੁੰਦੀ ਆ। ਥੋੜੀ ਜਿਹੀ ਪਾ ਦਾਂਗੇ ਤੇ ਚਾਟ ਮਸਾਲਾ ਪਾਵਾਂਗੇ, ਅੰਬਚੂਰ ਪਾਵਾਂਗੇ।
ਅਮਚੂਰ ਪਾਵਾਂਗੇ ਇਹਦੇ ਵਿੱਚ, ਥੋੜਾ ਜਿਹਾ ਚਾਟ ਮਸਾਲਾ ਪਾਵਾਂਗੇ। ਇਹਨੂੰ ਆਪਾਂ ਦੋ ਕੁ ਮਿੰਟ ਲਈ ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਇਹਨੂੰ ਹਿਲਾਈ ਚੱਲਾਂਗੇ। ਜਦੋਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਸੂਜੀ ਪਾਵਾਂਗੇ। ਸੂਜੀ ਆਪਾਂ ਮਿਣ ਕੇ ਪਾਉਣੀ ਆ। ਜਿਵੇਂ ਹੁਣ ਕੌਲੀ ਆ, ਇਹ ਕੌਲੀ ਵੱਡੀ ਆ ਥੋੜੀ ਜਿਹੀ, ਤੇ ਮੈਂ ਪੌਣੀ ਕੁ ਕੌਲੀ ਇਹ ਪਾਈ ਆ। ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਇਹਦੇ ਵਿੱਚ ਆਪਾਂ ਥੋੜਾ ਜਿਹਾ ਡਬਲ ਪਾਵਾਂਗੇ, ਕਿਉਂਕਿ ਜਿੰਨਾ ਪੌਣੀ ਕੌਲੀ ਪਾਈ ਆ, ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ, ਪੌਣੀਆਂ ਪੌਣੀਆਂ ਇਸ ਤਰ੍ਹਾਂ ਪਾ ਦੇਵਾਂਗੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਪਾਣੀ ਤਾਂ ਜਿੰਨਾ ਆਪਾਂ ਪਾਵਾਂਗੇ ਉਹ ਵਧੀਆ ਫੁੱਲਦੀ ਆ, ਉਨੀ ਫੁੱਲੀ ਵੀ ਸੂਜੀ ਵਧੀਆ ਲੱਗਦੀ ਆ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਹਿਲਾਈ ਜਾਣਾ ਵਾ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਉਂਗਲ ਨਾਲ ਮਤਲਬ ਚੱਕ ਕੇ ਦੇਖ ਸਕਦੇ ਹੁੰਨੇ ਆ ਵੀ ਲੂਣ ਮਿਰਚ ਮਸਾਲਾ ਸਾਰਾ ਸਹੀ ਆ। ਜੇ ਘੱਟ ਲੱਗੇ ਤਾਂ ਆਪਾਂ ਹੋਰ ਪਾ ਸਕਦੇ ਹੁੰਨੇ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਇਹਨੂੰ ਚੱਟ ਕੇ ਦੇਖਿਆ ਸੀ ਥੋੜਾ ਜਿਹਾ ਆਪਾਂ ਕੱਢ ਕੇ, ਤੇ ਲੂਣ ਦੀ ਮਾਤਰਾ ਘੱਟ ਸੀਗੀ, ਆਪਾਂ ਲੂਣ ਇਹਦੇ ਵਿੱਚ ਹੋਰ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਈ ਜਾਣਾ, ਸਿਮ ਤੇ ਹੀ ਰੱਖਾਂਗੇ, ਜਿੰਨੀ ਸੂਜੀ ਆ ਉਹ ਫੁੱਲ ਜੂਗੀ। ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਇਆ ਕਿਉਂਕਿ ਫਿਰ ਚੰਗੀ ਤਰ੍ਹਾਂ ਇਹ ਮਤਲਬ ਵਧੀਆ ਪੇਸਟ ਬਣ ਜੂਗਾ, ਕਿਉਂਕਿ ਸੂਜੀ ਫੁੱਲਦੀ ਹੁੰਦੀ। ਆਪਾਂ ਨੂੰ ਇਹ ਆ ਵੀ ਆਪਾਂ ਜਿੰਨੀ ਵੀ ਸੂਜੀ ਹੈਗੀ ਆ ਵੀ ਫੁੱਲ ਜੇ ਚੰਗੀ ਤਰ੍ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਣਾ ਤਾਂ ਕਿ ਸੂਜੀ ਦਾ ਕੱਚਾਪਣ ਨਾ ਆਵੇ ਆਪਾਂ ਨੂੰ। ਇਸ ਤਰ੍ਹਾਂ ਆਪਾਂ ਸਿਮ ਤੇ ਬਿਲਕੁਲ ਇਸ ਤਰ੍ਹਾਂ ਇਹਨੂੰ ਪੂਰਾ ਆਪਾਂ ਗਾੜਾ ਕਰ ਲੈਣਾ। ਹੁਣ ਜਿਹੜਾ ਸਾਰਾ ਮਟੀਰੀਅਲ ਆਪਣਾ ਇਸ ਤਰ੍ਹਾਂ ਬਣ ਗਿਆ ਵਾ, ਹੁਣ ਆਪਾਂ ਇਹਨੂੰ ਲਾਹ ਲਵਾਂਗੇ। ਮੈਂ ਟਾਈਮ ਨੋਟ ਕੀਤਾ ਸੀ, ਦਸ ਬਾਰਾਂ ਮਿੰਟਾਂ ਦੇ ਵਿੱਚ ਵਿੱਚ ਇਹ ਸਾਰਾ ਪੇਸਟ ਇਸ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਥੱਲੇ ਲਾਹ ਲਵਾਂਗੇ ਤੇ ਇਹਦੇ ਠੰਡੇ ਹੋਣ ਦੀ ਆਪਾਂ ਵੇਟ ਕਰਾਂਗੇ। ਜਦੋਂ ਠੰਡਾ ਹੋ ਗਿਆ ਤਾਂ ਥੋੜਾ ਜਿਹਾ ਕਰੜਾ ਵੀ ਹੋ ਜਾਊਗਾ ਫਿਰ ਇਹ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਵਾਂਗੇ ਤੇ ਸਾਈਡ ਤੇ ਲਾਹ ਕੇ ਇਹਨੂੰ ਰੱਖ ਦਵਾਂਗੇ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ। ਧਨੀਏ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਵਾਂਗੇ ਇਸ ਤਰ੍ਹਾਂ। ਤੁਸੀਂ ਇਹਦੇ ਵਿੱਚ ਜਿਹੜੀ ਕੁੱਟੀ ਹੋਈ ਮਿਰਚ ਹੁੰਦੀ ਆ, ਜਿਹੜੀ ਆਪਾਂ ਦਰੜ ਫੜ ਕਰ ਲੈਂਦੇ ਹੁੰਦੇ ਆ, ਉਹ ਵੀ ਤੁਸੀਂ ਪਾ ਸਕਦੇ ਆ, ਵੀ ਵਿੱਚ ਸੋਹਣੀ ਲੱਗਦੀ ਆ ਉੱਤੇ ਦਿਸਦੀ। ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਫਿਰ ਐਂ ਜਿਵੇਂ ਹੁਣ ਧਨੀਆ ਵਾ, ਧਨੀਏ ਦੀ ਅੱਡ ਹੀ ਗ੍ਰੇਸ ਜਿਹੀ ਹੁੰਦੀ ਆ ਤੇ ਸੋਹਣਾ ਲੱਗਦਾ ਤੇ ਖਾਣ ਨੂੰ ਵੀ ਫਿਰ ਵਧੀਆ ਲੱਗਦਾ ਵਾ। ਜੇ ਚੀਜ਼ ਦੇਖਣ ਨੂੰ ਸੋਹਣੀ ਲੱਗੇ ਤਾਂ ਫਿਰ ਫਿਰ ਖਾਣ ਦਾ ਸਵਾਦ ਆਉਂਦਾ। ਜੇ ਹੁਣ ਚੀਜ਼ ਦੇਖਣ ਨੂੰ ਨਹੀਂ ਸੋਹਣੀ ਲੱਗਦੀ ਤਾਂ ਫਿਰ ਖਾਣ ਦਾ ਵੀ ਆਪਾਂ ਨੂੰ ਸਵਾਦ ਨਹੀਂ ਆਉਂਦਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦਾਂਗੇ ਜਦੋਂ ਤੱਕ ਠੰਡਾ ਨਹੀਂ ਹੁੰਦਾ ਗਾ। ਆਪਾਂ ਸਾਰਾ ਮਟੀਰੀਅਲ ਕੱਢ ਕੇ ਆਪਾਂ ਇਹਦੇ ਥਾਲ ਦੇ ਵਿੱਚ ਘਿਓ ਲਾ ਕੇ ਤੇ ਸਾਰਾ ਮਟੀਰੀਅਲ ਇਹਦੇ ਵਿੱਚ ਕੱਢ ਕੇ ਪਾ ਲਿਆ ਸੀ। ਆਪਾਂ ਇਹਨੂੰ ਚਕਲੇ ਉੱਪਰ ਵੀ ਰੱਖ ਸਕਦੇ ਹੁੰਨੇ ਆ। ਇਹ ਮਟੀਰੀਅਲ ਜ਼ਿਆਦਾ ਸੀਗਾ, ਇਸ ਕਰਕੇ ਆਪਾਂ ਨੂੰ ਥਾਲੀ ਵਿੱਚ ਪਾਉਣਾ ਪਿਆ ਕਿਉਂਕਿ ਚਕਲੇ ਤੇ ਲੋਟ ਨਹੀਂ ਸੀ ਆਉਣਾ। ਥੱਲੇ ਆਪਾਂ ਇਹਦੇ ਘਿਓ ਲਾ ਲਿਆ ਸੀ। ਹੁਣ ਆਪਾਂ ਇਹਨੂੰ ਕੱਟਾਂਗੇ ਕਿਉਂਕਿ ਆਪਾਂ ਦੋ ਤਿੰਨ ਘੰਟੇ ਹੋ ਗਏ ਆ ਇਹਨੂੰ ਰੱਖੇ ਹੋਏ ਨੂੰ। ਜੇ ਆਪਾਂ ਸੁਬਾਹ ਜਲਦੀ ਬਣਾਉਣਾ ਹੁੰਦਾ ਤਾਂ ਆਪਾਂ ਇਹਨੂੰ ਰਾਤ ਨੂੰ ਵੀ ਇਸ ਤਰ੍ਹਾਂ ਬਣਾ ਕੇ ਆਪਾਂ ਫਰਿੱਜ ਵਿੱਚ ਰੱਖ ਸਕਦੇ ਹੁੰਦੇ ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਇਸ ਤਰ੍ਹਾਂ ਕਟਿੰਗ ਕਰਾਂਗੇ। ਆਪਾਂ ਸ਼ੇਪ ਆਪਦੀ ਮਰਜ਼ੀ ਨਾਲ ਜਿਹੜੀ ਮਰਜ਼ੀ ਆਪਾਂ ਦੇ ਸਕਦੇ ਹਾਂ। ਆਪਾਂ ਇਹਨੂੰ ਹੁਣ ਟੋਸਟਾ ਟਾਈਪ ਜਿਵੇਂ ਬਣਾਉਣੇ ਟੋਸਟ ਬਣਾਉਣੇ ਹੁੰਦੇ ਆ, ਆਪਾਂ ਉਸ ਤਰ੍ਹਾਂ ਬਣਾਵਾਂਗੇ। ਇਹਨੂੰ ਸਾਈਡਾਂ ਤੋਂ ਇਸ ਤਰ੍ਹਾਂ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਕੱਟ ਲਿਆ ਵਾ। ਆਪਣੇ ਹੱਥ ਹੁਣ ਸਾਫ਼ ਹੀ ਹੁੰਦੇ ਆ ਤੇ ਆਪਾਂ ਹੌਲੀ ਹੌਲੀ ਇਸ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਵਾਂਗੇ। ਜਿਹੜਾ ਕੋਈ ਆਪਾਂ ਨੂੰ ਐਂ ਲੱਗਿਆ ਵੀ ਖਿੱਲਰ ਜੇ ਗਿਆ, ਤਾਂ ਉਹਨੂੰ ਆਪਾਂ ਹੱਥ ਨਾਲ ਇਸ ਤਰ੍ਹਾਂ ਕਰ ਸਕਦੇ ਹੁੰਨੇ ਆ ਸਹੀ। ਜਦੋਂ ਆਪਾਂ ਇਹਨੂੰ ਚੱਕਦੇ ਆ, ਕਈ ਵਾਰੀ ਸ਼ੇਪ ਐਂ ਖਰਾਬ ਹੋ ਜਾਂਦੀ ਹੈ, ਉਹਨੂੰ ਆਪਾਂ ਹੱਥਾਂ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹੁੰਨੇ ਆ। ਤੇ ਹੁਣ ਆਪਣਾ ਤੇਲ ਬਿਲਕੁਲ ਗਰਮ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਹੌਲੀ ਕੁ ਦੇਣੇ ਇਸ ਤਰ੍ਹਾਂ ਛੱਡ ਦੇਵਾਂਗੇ। ਆਪਾਂ ਹੋਰ ਪਾ ਦੇਵਾਂਗੇ ਇਸੇ ਤਰ੍ਹਾਂ ਹੀ। ਜਦੋਂ ਆਪਾਂ ਇਹ ਬਣਾਉਣੇ ਆ, ਆਪਾਂ ਰਾਤ ਨੂੰ ਇਹ ਮਟੀਰੀਅਲ ਸਾਰਾ ਬਣਾ ਕੇ ਸਵੇਰ ਵੀ ਇਹਨਾਂ ਨੂੰ ਫਰਾਈ ਕਰ ਸਕਦੇ ਆ। ਇਹ ਨਹੀਂ ਹੈਗਾ ਵੀ ਆਪਾਂ ਉਦੋਂ ਹੀ ਬਣਾ ਕੇ ਖਾ ਸਕਦੇ ਆ, ਇਹਨਾਂ ਨੂੰ ਆਪਾਂ ਸਟੋਰ ਵੀ ਕਰਕੇ ਰੱਖ ਸਕਦੇ ਆ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਪਾਸਾ ਇਹਦਾ ਪਲਟਾਈ ਚੱਲਾਂਗੇ, ਉੱਪਰ ਇਸ ਤਰ੍ਹਾਂ ਤੇਲ ਪਾਈ ਚੱਲਾਂਗੇ। ਬਹੁਤ ਕ੍ਰਿਸਪੀ ਜੇ ਬਣਦੇ ਆ ਤੇ ਬਹੁਤ ਟੇਸਟੀ ਬਣਦੇ ਆ। ਇਹਨੂੰ ਆਪਾਂ ਆਲੂ ਸੂਜੀ ਦੇ ਟੋਸਟ ਕਹਿ ਸਕਦੇ ਆ ਤੇ ਬਹੁਤ ਹੀ ਸਵਾਦ ਬਣਦੇ ਆ, ਕਿਉਂਕਿ ਵੇਸਣ ਦੇ ਤਾਂ ਆਪਾਂ ਬਣਾਉਣੇ ਹੀ ਬਣਾਉਣੇ ਆ। ਜਦੋਂ ਵਿਆਹਾਂ ਸ਼ਾਦੀਆਂ 'ਚ ਜਾਂਦੇ ਆ ਤਾਂ ਵੀ ਵੇਸਣ ਦੇ ਹੁੰਦੇ ਆ, ਕੋਈ ਫੰਕਸ਼ਨ ਹੁੰਦਾ ਤਾਂ ਵੀ ਆਪਾਂ ਵੇਸਣ ਦੇ ਹੀ ਖਾਂਦੇ ਆ, ਤੇ ਆਹ ਤਾਂ ਫਿਰ ਬਹੁਤ ਅਲੱਗ ਚੀਜ਼ ਬਣ ਜਾਂਦੀ ਹੈ ਤੇ ਬਹੁਤ ਹੀ ਵਧੀਆ ਬਣਦੀ ਆ। ਆ ਬਣ ਗਏ ਆ ਆਪਣੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਢ ਕੱਢ ਕੇ ਪਲੇਟ ਵਿੱਚ ਅਲੱਗ ਰੱਖੀ ਚੱਲਾਂਗੇ ਤੇ ਆਪਾਂ ਇਹਨਾਂ ਦੀ ਸ਼ੇਪ ਗੋਲ ਵੀ ਦੇ ਸਕਦੇ ਆ, ਜਿਵੇਂ ਆਪਾਂ ਟਿੱਕੀ ਟਾਈਪ ਬਣਾਉਨੇ ਆ ਇਸ ਤਰ੍ਹਾਂ। ਤੇ ਪਾਣੀ ਦਾ ਹੱਥ ਤੁਸੀਂ ਥੋੜਾ ਜਿਹਾ ਲਾ ਲਿਆ ਕਰੋ, ਜੇ ਤੁਹਾਨੂੰ ਲੱਗਦਾ ਵੀ ਹੱਥ ਨਾਲ ਇਸ ਤਰ੍ਹਾਂ ਚੁੰਬੜਦੇ ਆ ਤਾਂ ਪਾਣੀ ਦਾ ਥੋੜਾ ਜਿਹਾ ਆਪਾਂ ਹੱਥ ਲਾ ਸਕਦੇ ਹੁੰਨੇ ਆ। ਇਹਨੂੰ ਆਪਾਂ ਬਣਾਈ ਚੱਲਾਂਗੇ, ਹੱਥਾਂ ਦੇ ਨਾਲ ਸ਼ੇਪ ਦੇ ਦਾਂਗੇ, ਬਹੁਤ ਵਧੀਆ ਬਣਦੇ ਆ ਤੇ ਇਹਦੇ ਵਿੱਚ ਫਰਾਈ ਕਰੀ ਚੱਲਾਂਗੇ। ਹਾਂਜੀ, ਆਪਾਂ ਟੋਸਟ ਤਿਆਰ ਕਰ ਲਏ ਆ। ਆਹ ਟਿੱਕੀ ਟਾਈਪ ਬਣਾ ਲਿਆ ਆਪਾਂ, ਇਹ ਟੋਸਟ ਬਣਾ ਲਏ। ਸ਼ੇਪ ਆਪਾਂ ਕੋਈ ਵੀ ਦੇ ਸਕਦੇ ਆ, ਜਿਵੇਂ ਵੀ ਆਪਾਂ ਗੋਲ, ਜੇ ਤੁਹਾਨੂੰ ਗੋਲ ਬਣਾਉਣੇ ਸੌਖੇ ਲੱਗਦੇ ਗੋਲ ਬਣਾ ਲਓ, ਨਹੀਂ ਤਾਂ ਇਦਾਂ ਦੀ ਸ਼ੇਪ ਦੇ ਲਓ, ਬਹੁਤ ਵਧੀਆ ਲੱਗਦੇ ਆ। ਇਹ ਤੁਸੀਂ ਇਹਨੂੰ ਸੇਵ ਵੀ ਕਰਕੇ ਰੱਖ ਸਕਦੇ ਆ ਆਪਾਂ ਫਰਿੱਜ ਵਿੱਚ, ਕਿਉਂਕਿ ਇਹ ਦੋ ਤਿੰਨ ਦਿਨ ਲਈ ਆਪਾਂ ਵਧੀਆ ਖਾ ਸਕਦੇ ਆ। ਬਣਾ ਬਣਾ ਕੇ ਇਹਨੂੰ ਕੱਚੇ ਕਰਕੇ ਰੱਖ ਸਕਦੇ ਆ ਤੇ ਫਿਰ ਬਾਅਦ ਵਿੱਚ ਇਹਨਾਂ ਨੂੰ ਆਪਾਂ ਜਦੋਂ ਬੱਚਿਆਂ ਨੇ ਸਕੂਲ ਜਾਣਾ, ਉਹਨਾਂ ਦੇ ਟਿਫਨ 'ਚ ਆਪਾਂ ਸਵੇਰ ਇਹਨਾਂ ਨੂੰ ਫਰਾਈ ਕਰਕੇ ਦੇ ਸਕਦੇ ਹੁੰਦੇ ਆ। ਤੇ ਜੇ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਰੈਸਪੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।